ਨਹੀਂ, ਪਹਿਲਾਂ ਬਹੁਤ ਸਟਰਗਲ ਰਿਹਾ ਜੀ। ਚਲੋ ਹੁਣ ਹੌਲੀ ਹੌਲੀ ਕੰਮ ਅੱਗੇ ਵੱਧ ਰਿਹਾ ਜੀ, ਅੱਗੇ ਅੱਗੇ ਹੌਲੀ ਹੌਲੀ ਕੰਮ ਮਿਲ ਰਿਹਾ ਜੀ। ਅਤੇ ਔਖਾ ਤਾਂ ਹਰ ਬੰਦੇ ਲਈ ਹੁੰਦਾ, ਪਰ ਆਪਣੀ ਮਿਹਨਤ ਕਰਦੇ ਰਹੋ ਜੀ, ਕਦੇ ਨਾ ਕਦੇ ਤੁਹਾਨੂੰ ਜ਼ਰੂਰ ਸਫਲਤਾ ਮਿਲਦੀ ਹੈ।
ਇਹ ਕਿਰਦਾਰ ਜੋ ਤੁਹਾਨੂੰ ਮਿਲਦੇ ਆ, ਹੈ ਨਾ, ਹਾਈਟ ਘੱਟ ਹੋਣਾ, ਕਿਤੇ ਨਾ ਕਿਤੇ ਬਹੁਤ ਸਾਰੇ ਕਿਰਦਾਰ ਹੱਥੋਂ ਵੀ ਗਏ ਆ।
ਇਹ ਮੇਰੀ ਛੋਟੀ Height ਕਰਕੇ ਚਲੋ ਲੋਕ ਮਤਲਬ ਖੁਸ਼ ਹੁੰਦੇ ਆ ਜੀ ਕਿ ਮੇਰੀ, ਇਸ ਲਈ ਮੈਨੂੰ ਇਹਦੇ ਲਈ ਸ਼ਾਇਦ ਮੂਵੀਜ਼ ਮਿਲ ਰਹੀ ਹੈ। ਨਹੀਂ, ਵਿੱਚ ਦੇਖੋ ਜੀ, ਇਹ ਬਰਾਬਰ ਹੁੰਦਾ ਜੀ। ਅੱਧੇ ਤੁਹਾਡਾ ਹੌਸਲਾ ਤੋੜਨ ਵਾਲੇ ਹੁੰਦੇ ਆ, ਅੱਧਾ ਤੁਹਾਡਾ ਵਧਾਉਣ ਵਾਲੇ। ਦੇ ਵਿੱਚ ਕਿਸੇ ਨੂੰ ਦੱਸਣਾ ਤਾਂ ਕੀ, ਪਰ ਮਨ ਦੇ ਵਿੱਚ ਕਈ ਵਾਰੀ ਸੋਚੀਦਾ ਸੀ, ਜਦੋਂ ਇੱਦਾਂ ਕਿਤੇ ਲੰਘਦੇ ਆ, ਕੋਈ ਘਰ ਦੇ ਫੈਮਿਲੀ ਦੇ ਮੈਂਬਰ ਨਾਲ ਹੁੰਦਾ ਤਾਂ ਲੋਕ ਹੱਸਦੇ ਆ ਜਾਂ ਇੱਦਾਂ ਮੂੰਹ ਛੁਪਾ ਕੇ ਹੱਸਦੇ ਆ, ਤਾਂ ਥੋੜ੍ਹਾ ਬੜਾ ਫੀਲ ਜਿਹਾ ਹੁੰਦਾ ਸੀ ਵੀ ਯਾਰ ਇਹ ਕੀ ਕਰ ਰਿਹਾ, ਨਾਲ ਨੇ ਸਾਰੇ, ਤਾਂ ਆਪਣੇ ਆਪ Nervous ਹੋ ਜਾਂਦਾ ਸੀ ਮੈਂ।
ਸਤਿ ਸ਼੍ਰੀ ਅਕਾਲ, ਮੈਂ ਨੇਹਾ ਮਨਹਾਸ, ਜਗਬਾਣੀ ਟੀਵੀ ਤੁਸੀਂ ਦੇਖ ਰਹੇ ਹੋ ਔਰ ਉਮੀਦ ਕਰਦੇ ਹਾਂ ਤੁਸੀਂ ਸਭ ਬਹੁਤ ਵਧੀਆ ਹੋਵੋਗੇ। ਅੱਜ ਤੁਹਾਡੇ ਨਾਲ ਇੱਕ ਅਜਿਹੇ ਕਲਾਕਾਰ ਦੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਸੁਪਨੇ ਜਿਹੜੇ ਦੇਖੇ ਆ ਔਰ ਬਹੁਤ ਸੋਹਣੇ ਸੋਹਣੇ ਪ੍ਰੋਜੈਕਟਸ ਵਿੱਚ ਉਹਨਾਂ ਦਾ ਕੰਮ ਜਿਹੜਾ ਹੁਣ ਤੱਕ ਤੁਸੀਂ ਵੇਖ ਵੀ ਚੁੱਕੇ ਹੋ। ਮੇਰੇ ਨਾਲ ਨੇ ਅਰਸ਼ਦੀਪ ਅਰਸ਼, ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you ਜੀ, thank you so much.
ਸੋ ਮੈਂ ਕਿਹਾ ਬਹੁਤ ਵੱਡੇ ਵੱਡੇ ਸੁਪਨੇ ਵੇਖੇ ਆ ਤੇ ਉਹ ਸੁਪਨੇ ਪੂਰੇ ਵੀ ਹੋ ਰਹੇ ਆ, ਰਾਈਟ?
ਹਾਂਜੀ, ਉਹ ਹੌਲੀ ਹੌਲੀ ਪੂਰੇ ਹੋ ਰਿਹਾ ਜੀ, ਰੱਬ ਦਾ ਸ਼ੁਕਰ ਹੈ।
ਫੈਮਿਲੀ ਦੇ ਵਿੱਚ ਕਿਸੇ ਹੋਰ ਨੂੰ ਵੀ ਸ਼ੌਕ ਸੀ ਐਕਟਿੰਗ ਵੱਲ ਕਿ ਤੁਸੀਂ ਪਹਿਲੇ?
ਨਹੀਂ, ਮੇਰੇ ਪਾਪਾ ਥੋੜ੍ਹਾ ਬਹੁਤ ਪਹਿਲਾਂ ਕਰਦੇ ਸੀ ਜਿੱਦਾਂ ਸਿੰਗਿੰਗ ਵਗੈਰਾ ਬਚਪਨ 'ਚ। ਉਸ ਤੋਂ ਬਾਅਦ ਉਹਨਾਂ ਤੋਂ ਸ਼ਾਇਦ ਮੈਨੂੰ ਆਈ ਜੀ, ਮੈਂ ਸਿੰਗਿੰਗ ਵੀ ਕਰਦਾ ਜੀ, ਅਤੇ ਉਸ ਤੋਂ ਬਾਅਦ ਐਕਟਿੰਗ ਦਾ ਮੈਨੂੰ ਸ਼ੌਂਕ ਹੈ ਜੀ, ਅਤੇ ਹੁਣ ਮੇਰੇ ਛੋਟੇ ਬ੍ਰਦਰ ਨੂੰ ਹੈ ਜੀ।
ਤੇ ਹੁਣ ਤੁਸੀਂ ਜਿੱਦਾਂ ਅਕਾਲ ਦੇ ਵਿੱਚ ਤੁਹਾਨੂੰ ਦੇਖਿਆ ਹੈ ਨਾ, ਉਸ ਤੋਂ ਬਾਅਦ ਹੁਣ ਮਿਸਟਰ ਮਿਸਿਸ 420 ਚ ਅੱਜ ਅਸੀਂ ਦੇਖਣ ਵਾਲੇ ਹਾਂ, ਸਰਬਾਲਾ ਜੀ ਚ ਵੀ ਤੁਸੀਂ ਆ ਰਹੇ ਹੋ, ਹੈ ਨਾ? ਬੈਕ ਟੂ ਬੈਕ ਜਿਹੜੇ ਵੱਡੇ ਵੱਡੇ ਪ੍ਰੋਜੈਕਟਸ ਦਾ ਹਿੱਸਾ ਹੋਣਾ, ਇਹ ਕਿੰਨੀ ਕੁ ਖੁਸ਼ੀ ਹੁੰਦੀ ਹੈ ਇਸ ਚੀਜ਼ ਲਈ, ਕਿੰਨਾ ਕੁ ਸਟਰਗਲ ਰਿਹਾ ਇਹਦੇ ਵਿੱਚ?
ਨਹੀਂ, ਪਹਿਲਾਂ ਬਹੁਤ ਸਟਰਗਲ ਰਿਹਾ ਜੀ। ਚਲੋ ਹੁਣ ਹੌਲੀ ਹੌਲੀ ਕੰਮ ਅੱਗੇ ਵੱਧ ਰਿਹਾ ਜੀ, ਅੱਗੇ ਅੱਗੇ ਹੌਲੀ ਹੌਲੀ ਕੰਮ ਮਿਲ ਰਿਹਾ ਜੀ। ਅਤੇ ਔਖਾ ਤਾਂ ਹਰ ਬੰਦੇ ਲਈ ਹੁੰਦਾ, ਪਰ ਆਪਣੀ ਮਿਹਨਤ ਕਰਦੇ ਰਹੋ ਜੀ, ਕਦੇ ਨਾ ਕਦੇ ਤੁਹਾਨੂੰ ਜ਼ਰੂਰ ਸਫਲਤਾ ਮਿਲਦੀ ਹੈ।
ਕਿਸ ਤਰ੍ਹਾਂ ਦੀ ਪ੍ਰੋਬਲਮ ਜਾਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ? ਕੀ ਚੀਜ਼ ਮੇਨ ਤੁਹਾਨੂੰ ਰਹਿੰਦੀ ਸੀਗੀ? ਫਿਲਮਾਂ ਕਿੱਦਾਂ ਮਿਲਣਾ ਸ਼ੁਰੂ ਹੋਈ?
ਜੀ, ਜਿੱਦਾਂ ਦੇਖੋ ਜੀ, ਇਹਦੇ ਲਈ ਪਹਿਲਾਂ ਤਾਂ ਤੁਹਾਨੂੰ ਰੈਡੀ ਹੋਣਾ ਬਹੁਤ ਜ਼ਰੂਰੀ ਹੈ, ਐਵੇਂ ਤੁਹਾਡਾ ਕੁਛ ਮਤਲਬ ਆਪਣੇ ਅੰਦਰ ਜੋ ਹੋਣਾ ਚਾਹੀਦਾ ਜਜ਼ਬਾ, ਅਤੇ ਜਿੱਦਾਂ ਤੁਹਾਨੂੰ ਥੋੜ੍ਹਾ ਬਹੁਤ ਐਕਟਿੰਗ ਆਉਣੀ ਚਾਹੀਦੀ ਹੈ, ਅਤੇ ਉਹਦੇ ਬਿਨਾਂ ਤਾਂ ਤੁਸੀਂ ਕੁਛ ਕਰ ਨਹੀਂ ਸਕਦੇ। ਫਿਰ ਤੁਹਾਡੇ ਥੋੜ੍ਹਾ ਬਹੁਤ ਤੁਸੀਂ ਹਰ ਇਨਸਾਨ ਨੂੰ ਤੁਸੀਂ ਖੁਦ ਜਾ ਕੇ ਮਿਲੋ ਤਾਂ ਜਾ ਕੇ ਕੰਮ ਮਿਲਦਾ, ਨਹੀਂ ਇੱਦਾਂ ਮਤਲਬ ਕੋਈ ਨਹੀਂ ਕੰਮ ਮਿਲਦਾ ਜੀ।
ਹੁਣ ਵਧੀਆ ਕਮਾਈ ਹੋ ਰਹੀ ਹੈ ਇਸ ਕੰਮ ਦੇ ਵਿੱਚ?
ਨਹੀਂ, ਕਮਾਈ ਨਹੀਂ ਕਹਿ ਸਕਦੇ, ਪਰ ਕੰਮ ਅੱਛਾ ਮਿਲ ਰਿਹਾ ਜੀ। ਕਮਾਈ ਤਾਂ ਦੇਖੋ ਜੀ ਮਤਲਬ ਹਜੇ ਇੰਨੀ ਨਹੀਂ ਮਿਲ ਰਹੀ।
ਪਰ ਫਿਰ ਵੀ ਤੁਸੀਂ ਕਿਹੜੇ ਇਲਾਕੇ ਤੋਂ ਪਿੱਛੋਂ?
ਹਾਂਜੀ, ਮੈਂ ਉੱਥੇ ਆਪਣੇ ਅਬੋਹਰ ਤੋਂ ਹਾਂ ਜੀ, ਜ਼ਿਲ੍ਹਾ ਫਾਜ਼ਿਲਕਾ। ਹਾਂਜੀ, ਅਤੇ ਮੈਂ ਹੁਣ ਉੱਥੇ ਹੀ ਸਿੱਧਾ ਟਰੈਵਲ ਕਰਕੇ ਆ ਰਿਹਾ ਸਿੱਧਾ ਇੰਨੀ ਦੂਰੋਂ ਜੀ।
ਅਬੋਹਰ ਤੋਂ ਇੰਨੇ ਜ਼ਿਆਦਾ ਤੁਹਾਡੇ ਕੋਲ ਕਹਿੰਦੇ ਨਾ ਕਿ ਸਾਡੇ ਕੋਲ ਸਾਧਨ ਨਹੀਂ ਹੈ ਬਹੁਤ, ਹੈ ਨਾ, ਐਕਟਿੰਗ ਲਾਈਨ ਦੇ ਵਿੱਚ ਖਾਸ ਕਰ ਆਉਣ ਦੇ, ਤੇ ਅਬੋਹਰ ਤੋਂ ਇੱਕ ਸੁਪਨਾ ਵੇਖਣਾ ਕਿ ਹਾਂ ਮੈਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰਨਾ, ਇਹ ਸੁਪਨਾ ਵੇਖਣਾ ਜਦੋਂ ਦੇਖਦੇ ਸੀਗੇ, ਘਰਦਿਆਂ ਨਾਲ ਸ਼ੇਅਰ ਕਰਦੇ ਸੀ, ਡਰ ਲੱਗਦਾ ਸੀਗਾ ਘਰਦਿਆਂ ਨੂੰ ਵੀ ਕਿ ਪਤਾ ਨਹੀਂ ਪੂਰਾ ਹੋਊਗਾ?
ਨਹੀਂ ਨਹੀਂ ਜੀ, ਘਰਦਿਆਂ ਨੇ ਸ਼ੁਰੂ ਤੋਂ ਹੀ ਸਪੋਰਟ ਕੀਤੀ, ਉਹਨਾਂ ਨੇ ਕਿਸੇ ਕੰਮ ਤੋਂ ਨਹੀਂ ਰੋਕਿਆ। ਉਹਨਾਂ ਨੇ ਬਸ ਚੰਗੇ ਕੰਮ ਲਈ ਉਹਨਾਂ ਨੇ ਹਮੇਸ਼ਾ ਐਪਰੀਸ਼ੀਏਟ ਕੀਤਾ ਵੀ ਚਲੋ ਸਾਡਾ ਬੱਚਾ ਜਿਸ ਵੀ ਮਤਲਬ ਲਾਈਨ 'ਚ ਜਾ ਰਿਹਾ, ਸਿੰਗਿੰਗ ਲਾਈਨ 'ਚ ਜਾ ਰਿਹਾ, ਐਕਟਿੰਗ ਲਾਈਨ 'ਚ ਜਾ ਰਿਹਾ, ਉਹਨਾਂ ਨੇ ਸਗੋਂ ਸਪੋਰਟ ਹੀ ਕੀਤੀ ਹੈ ਜੀ। ਮਤਲਬ ਕੋਈ ਇੱਦਾਂ ਦੀ ਘਰ ਵੱਲੋਂ ਕੋਈ ਪ੍ਰੋਬਲਮ ਨਹੀਂ ਜੀ।
ਤੁਹਾਡੇ ਕਿਰਦਾਰ ਜੋ ਤੁਹਾਨੂੰ ਮਿਲਦੇ ਆ, ਹੈ ਨਾ, ਹਾਈਟ ਘੱਟ ਹੋਣਾ, ਕਿਤੇ ਨਾ ਕਿਤੇ ਬਹੁਤ ਸਾਰੇ ਕਿਰਦਾਰ ਹੱਥੋਂ ਵੀ ਗਏ ਆ?
ਨਹੀਂ ਨਹੀਂ ਜੀ, ਇਹ ਮਤਲਬ ਇੱਦਾਂ ਹੋਇਆ, ਇਹ ਚੀਜ਼ ਦਾ ਮੈਨੂੰ ਚਲੋ ਪਰਮਾਤਮਾ ਨੇ ਜੋ ਜੇ ਕਮੀ ਛੱਡੀ ਹੈ ਤਾਂ ਜੀ ਇਹਦਾ ਇਹ ਚੀਜ਼ ਦਾ ਮੈਨੂੰ ਸਭ ਬੈਨੀਫਿਟ ਮਿਲ ਰਿਹਾ ਜੀ ਕਿ ਮੇਰੀ ਛੋਟੀ Height ਕਰਕੇ ਚਲੋ ਲੋਕ ਮਤਲਬ ਖੁਸ਼ ਹੁੰਦੇ ਆ ਜੀ ਕਿ ਮੇਰੀ, ਅਤੇ ਇਸ ਲਈ ਮੈਨੂੰ ਇਹਦੇ ਲਈ ਸ਼ਾਇਦ ਮੂਵੀਜ਼ ਮਿਲ ਰਹੀ ਹੈ ਜੀ।
ਘਰ ਦੇ ਵਿੱਚ ਇਹ ਹੋਰਾਂ ਨੂੰ ਵੀ ਮਤਲਬ ਇਹ ਪ੍ਰੋਬਲਮ ਆਈ ਹੈ ਕਿ ਸਿਰਫ ਤੁਹਾਡੇ ਨਾਲ?
ਨਹੀਂ, ਮੇਰੇ ਫਾਦਰ ਸਾਹਿਬ ਦੀ ਹਾਈਟ ਛੋਟੀ ਸੀਗੀ ਜੀ, ਅਤੇ ਉਹਨਾਂ ਦੇ ਜੀਨਸ ਸ਼ਾਇਦ ਮੇਰੇ 'ਚ ਹੈ ਵੀ ਮੈਂ ਉਹਨਾਂ ਦੇ ਕਰਕੇ ਮੇਰੀ ਹਾਈਟ ਛੋਟੀ ਰਹਿ ਗਈ।
ਲੋਕ ਕਿੰਨੇ ਕੁ ਵੈਲਕਮਿੰਗ ਹੈਗੇ ਇੰਡਸਟਰੀ ਦੇ?
ਹਾਂਜੀ, ਨਹੀਂ, ਲੋਕ ਕਰਦੇ ਜੀ, ਬਹੁਤ ਪਿਆਰ ਕਰਦੇ ਹੈਗੇ ਆ। ਇਹ ਜਿੱਦਾਂ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਜੇ ਆਪਾਂ ਦੂਰ ਤੋਂ ਦੇਖਦੇ ਹਾਂ ਤਾਂ ਲੋਕ ਲੱਗਦਾ ਹੀ ਆਪਾਂ ਨੂੰ ਵੀ ਨਹੀਂ, ਪਰ ਲੇਕਿਨ ਨਹੀਂ, ਜਦੋਂ ਆਪਾਂ ਵਿੱਚ ਜਾਂਦੇ ਹਾਂ ਤਾਂ ਬਹੁਤ ਪਿਆਰ ਮਿਲਦਾ। ਸਾਰੇ ਲੋਕ ਇੱਦਾਂ ਲੱਗਦਾ ਜਿੱਦਾਂ ਫੈਮਿਲੀ ਹੋਵੇ ਜੀ।
ਤੁਹਾਡੀ ਮੈਂ ਵੇਖ ਰਹੀ ਸੀ ਰੀਲ, ਤੁਸੀਂ ਜਗਜੀਤ ਸੰਧੂ ਹੋਣਾ ਨਾਲ ਜਿਹੜਾ ਆ ਆਪਣਾ ਸੀਨ ਜਿਹੜਾ ਹੈ ਨਾ ਉਹ ਸ਼ੂਟ ਕਰਨਾ ਸੀ, ਰਿਹਰਸਲ ਚੱਲ ਰਹੀ ਸੀਗੀ। ਆਹ ਫੀਮੇਲ ਜਿਹੜਾ ਕਰੈਕਟਰ ਵਿੱਚ ਤੁਸੀਂ ਬਣੇ ਹੋ, ਕਿੰਨਾ ਕੁ ਫਨ ਰਿਹਾ ਇਹਦੇ?
ਨਹੀਂ ਜੀ, ਬਹੁਤ ਜ਼ਿਆਦਾ ਫਨ। ਦੇਖੋ ਜੀ, ਜਿੰਨਾ ਐਕਸਾਈਟਿਡ ਮੈਂ ਮੂਵੀ ਨੂੰ ਲੈ ਕੇ ਆਇਆ, ਉਨਾ ਹੀ ਜ਼ਿਆਦਾ ਉਸ ਤੋਂ ਡਬਲ ਅਸੀਂ ਫਨ ਮੂਵੀ ਸੈੱਟ 'ਤੇ ਕੀਤਾ ਜੀ। ਤਾਂ ਕਿ ਅਸੀਂ ਦੇਖੋ ਜੀ, ਸਾਰੇ ਮੇਰੇ ਨਾਲ ਪੰਜ ਛੇ ਆਰਟਿਸਟ ਨੇ ਜੋ ਕਿ ਕਾਫੀ ਸਮੇਂ ਤੋਂ ਉਹ ਵੀ ਮੂਵੀਜ਼ ਕਰ ਰਹੇ ਨੇ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਐਡੇ ਵੱਡੇ ਸੁਪਰਸਟਾਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਜਿੱਦਾਂ ਕਿ ਹੈ ਨਾ ਜਿਨ੍ਹਾਂ ਨੂੰ ਅਸੀਂ TV 'ਤੇ ਦੇਖਦੇ ਆਏ ਹਾਂ, ਜਿਨ੍ਹਾਂ ਨੂੰ ਸੁਪਨਾ ਹੁੰਦਾ ਮਿਲਣ ਦਾ ਜੀ, ਉਹਨਾਂ ਨਾਲ ਅਸੀਂ ਸਕਰੀਨ ਸ਼ੇਅਰ ਕਰ ਰਹੇ ਹਾਂ, ਉਹਨਾਂ ਨਾਲ ਅਸੀਂ ਘੁੰਮ ਫਿਰ ਰਹੇ ਹਾਂ, ਖਾ ਪੀ ਰਹੇ ਹਾਂ ਇਕੱਠਾ ਜੀ, ਅਤੇ ਬਹੁਤ ਮਜ਼ਾ ਆਇਆ ਜੀ। ਤਾਂ ਕਿ ਐਜ਼ ਅ ਲੇਡੀਜ਼ ਦਾ ਤਾਂ ਜਦੋਂ ਲੇਡੀਜ਼ ਬਣੇ ਤਾਂ ਬਹੁਤ ਹੀ ਸਰਪ੍ਰਾਈਜ਼ ਜਿਹਾ ਲੱਗਿਆ ਇੱਕ ਵਾਰ ਤਾਂ, ਅਤੇ ਪਰ ਫਨ ਬਹੁਤ ਕੀਤਾ ਜੀ, ਕਿਉਂਕਿ ਅਸੀਂ ਇੰਨੀ ਸੁਬਾਹ ਸੁਬਾਹ ਅਸੀਂ ਸੈੱਟ 'ਤੇ ਆ ਜਾਣਾ 5 ਵਜੇ, ਫਿਰ ਆਉਂਦੇ ਸਾਰ ਹੀ ਅਸੀਂ ਨਾਸ਼ਤਾ ਕਰਨਾ, ਨਾਸ਼ਤੇ ਬਾਅਦ ਅਸੀਂ ਪੰਜ ਛੇ ਜਣੇ ਸਾਡੀ ਟੀਮ ਹੋਣੀ, ਇੱਕੋ ਵੈਂਟੀ 'ਚ ਹੋਣਾ ਜੀ, ਮੇਕਅਪ ਆਰਟਿਸਟ, ਹੇਅਰ ਆਰਟਿਸਟ, ਅਤੇ ਇੱਦਾਂ ਮਤਲਬ ਸਾਰਿਆਂ ਨੇ ਇਕੱਠੇ ਹੋਣਾ। ਫਿਰ ਸਾਡੀ ਸਵੇਰੇ ਸਵੇਰੇ ਆਉਂਦੇ ਪਹਿਲਾਂ ਸ਼ੇਵ ਹੋਣੀ ਸਾਡੇ, ਮਤਲਬ ਫਿਰ ਸਾਨੂੰ ਤਾਂ ਕਿ ਸਾਡਾ ਕੁੜੀਆਂ ਵਾਲਾ ਮੇਕਅਪ ਹੋ ਸਕੇ ਜੀ, ਅਤੇ ਫਿਰ ਲੇਡੀਜ਼ ਵਾਲੇ ਕੋਸਟਿਊਮ, ਇੱਦਾਂ ਅਸੀਂ ਬਹੁਤ ਫਨ ਕਰਦੇ ਸੀ ਸੈੱਟ 'ਤੇ ਤਿਆਰ ਹੁੰਦੇ ਵੀ ਬਹੁਤ ਫਨ ਕਰਦੇ ਸੀ ਜਿੱਦਾਂ ਜੀ।
ਮੇਕਅਪ ਹੋ ਸਕੇ ਕੁੜੀਆਂ ਵਾਲਾ। ਇੱਦਾਂ ਇੱਕ ਦੂਜੇ ਨੂੰ ਕਹਿੰਦੇ ਤੂੰ ਸੋਹਣੀ ਲੱਗਦੀ ਪਈ ਹੈ?
ਹਾਂਜੀ ਹਾਂਜੀ, ਪੂਰਾ ਜੀ, ਇੱਕ ਪੂਰਾ ਦਾਵਾ ਵੀ ਕਰਦੇ ਸੀ ਅਸੀਂ ਵੀ ਇੱਕ ਦੂਜੇ ਨੂੰ ਕੁੜੀਆਂ ਬਣ ਕੇ ਇੱਦਾਂ ਵੀ ਕਿੱਦਾਂ ਲੱਗ ਰਹੇ ਆ, ਜਾਂ ਜਿੱਦਾਂ ਕੁੜੀਆਂ ਕਰਦੀਆਂ ਉੱਦਾਂ ਕਰਕੇ ਦੇਖਦੇ।
ਅੱਛਾ, ਜੱਸੀ ਨੇ ਜ਼ਿਆਦਾ ਜਗਜੀਤ ਨੂੰ ਮਾਤ ਦਿੱਤੀ ਕਿ ਜਗਜੀਤ ਨੇ ਜੱਸੀ ਨੂੰ ਕੁੜੀ ਬਣਨ ਦੇ ਕਰੈਕਟਰ ਦੇ ਵਿੱਚ?
ਨਹੀਂ ਨਹੀਂ ਜੀ, ਦੋਨੋਂ ਹੀ ਬਰਾਬਰ ਨੇ ਜੀ।
ਜ਼ਿਆਦਾ ਸਗੋਂ ਸੋਹਣਾ ਲੱਗਦਾ ਸੀ?
ਇਹ ਦੋਨੋਂ ਹੀ ਸੋਹਣੇ ਲੱਗਦੇ ਸੀ ਜੀ ਆਪਣੇ ਆਪਣੇ ਕਰੈਕਟਰ 'ਚ ਜੀ।
ਹਾਂਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੰਡਸਟਰੀ ਦੇ ਵਿੱਚ? ਕਿੰਨਵਾਂ ਪ੍ਰੋਜੈਕਟ ਜਿਹੜਾ ਹੈ ਅੱਜ ਤੁਹਾਡਾ, ਯਾਨੀ ਕਿ ਕੱਲ ਰਿਲੀਜ਼ ਹੋਏਗਾ?
ਮੇਰਾ ਜੀ ਇਹ ਚੌਥਾ ਪ੍ਰੋਜੈਕਟ ਹੈ ਜੀ ਮੂਵੀ ਦੇ ਵਿੱਚ। ਵੈਸੇ ਪਹਿਲਾਂ ਮੈਂ ਛੋਟੇ ਵੱਡੇ Song ਕੀਤੇ ਹੈ ਜੀ, ਉਸ ਤੋਂ ਬਾਅਦ ਮੂਵੀਜ਼ ਦਾ ਮੇਰੀ ਚੌਥੀ ਮੂਵੀਜ਼ ਹੈ ਜੀ।
ਸੁਪਨਾ ਸ਼ੁਰੂਆਤ ਤੋਂ ਵੇਖਿਆ ਸੀਗਾ ਐਕਟਿੰਗ ਵੱਲ?
ਹਾਂਜੀ, ਮੈਨੂੰ ਸ਼ੌਂਕ ਹੈ ਜੀ। ਮੈਂ ਸਕੂਲ ਦੇ ਵਿੱਚ ਵੀ ਇੱਦਾਂ ਨਾਟਕ ਕਰਨੇ ਜੀ, ਸਿੰਗਿੰਗ ਕਰਨੀ, ਇਹ ਮੇਰਾ ਬਚਪਨ ਤੋਂ ਹੀ ਮਤਲਬ ਸੁਪਨਾ ਹੈ ਜੀ।
ਇੱਥੇ ਤੁਹਾਨੂੰ ਲੋਕ ਬਹੁਤ ਅੱਛੇ ਮਿਲ ਰਹੇ ਹੈ, ਹੈ ਨਾ? ਪਰ ਜਦੋਂ ਸਕੂਲ ਟਾਈਮ ਦੇ ਵਿੱਚ ਸੀਗੇ, ਉਦੋਂ ਲੋਕ ਹੌਸਲਾ ਦਿੰਦੇ ਸੀ ਕਿ ਹੌਸਲਾ ਤੋੜਦੇ?
ਨਹੀਂ, ਵਿੱਚ ਦੇਖੋ ਜੀ, ਇਹ ਬਰਾਬਰ ਹੁੰਦਾ ਜੀ। ਅੱਧੇ ਤੁਹਾਡਾ ਹੌਸਲਾ ਤੋੜਨ ਵਾਲੇ ਹੁੰਦੇ ਆ, ਅੱਧਾ ਤੁਹਾਡਾ ਵਧਾਉਣ ਵਾਲੇ ਹੁੰਦੇ ਆ ਜੀ। ਕਿਤੇ ਵੀ ਜਾਓ ਤੁਸੀਂ।
ਤੁਹਾਡੀ ਜ਼ਿੰਦਗੀ ਦੇ ਵਿੱਚ ਕੌਣ ਹੌਸਲਾ ਵਧਾਉਂਦਾ ਹੈ ਹਮੇਸ਼ਾ ਔਰ ਕਿਸ ਚੀਜ਼ ਤੋਂ ਤੁਸੀਂ ਬੂਸਟ ਅਪ?
ਮੇਰੇ ਜ਼ਿਆਦਾਤਰ ਜਿੱਦਾਂ ਮੇਰੇ ਦੋਸਤ ਹੈ ਅਤੇ ਜਾਂ ਮੇਰੇ ਘਰ ਦੇ ਤਾਂ ਹਮੇਸ਼ਾ ਚਲੋ ਮੇਰਾ ਸਾਥ ਦਿੰਦੇ ਹੀ ਦਿੰਦੇ। ਮੇਰੇ ਦੋਸਤ ਮੇਰੇ ਨਾਲ ਦੇ, ਜੋ ਮੈਂ ਜਿੱਦਾਂ ਕਿ ਮੈਂ ਆਪਦੇ ਫਾਦਰ ਸਾਹਿਬ ਦੀ ਜੋਬ ਲੱਗਿਆ, ਉੱਥੋਂ ਮੇਰੇ ਸਟਾਫ ਦੇ ਮੇਰਾ ਫੁੱਲ ਸਪੋਰਟ ਕਰਦੇ ਨੇ। ਹਾਂਜੀ, ਉੱਥੇ ਵੀ ਬਹੁਤ ਸਪੋਰਟ ਕਰਦੇ ਜੀ।
ਖੁਦ ਨੂੰ, ਕਿਉਂਕਿ ਜਦੋਂ ਲੋਕ ਤੁਹਾਡਾ ਹੌਸਲਾ ਤੋੜਦੇ ਆ ਨਾ, ਤਾਂ ਹੌਸਲਾ ਦੁਬਾਰਾ ਇਕੱਠਾ ਕਰਨ ਦੇ ਵਿੱਚ ਜਾਂ ਦੁਬਾਰਾ ਹੌਸਲਾ ਬਣਨ ਦੇ ਵਿੱਚ ਨਾ ਬਹੁਤ ਸਮਾਂ ਲੱਗਦਾ ਹੈ ਤੇ ਖੁਦ ਨੂੰ ਬਹੁਤ ਸਮਝਾਉਣਾ ਪੈਂਦਾ ਹੈ। ਖੁਦ ਨਾਲ ਵੀ ਅਰਸ਼ ਗੱਲਾਂ ਕਰਦੇ ਰਹੇ ਕਿ ਕੋਈ ਗੱਲ ਨਹੀਂ, ਹਰ ਪ੍ਰੋਬਲਮ ਦਾ ਸੋਲਿਊਸ਼ਨ ਜ਼ਰੂਰ ਹੁੰਦਾ ਹੈ ਨਾ, ਤੇ ਹਰ ਕਮੀ ਦੇ ਵਿੱਚ ਵੀ, ਹਰ ਇੱਕ ਇਨਸਾਨ ਦੇ ਵਿੱਚ ਕਮੀ ਜ਼ਰੂਰ ਹੁੰਦੀ ਹੈ, ਪਰ ਇੱਕ ਪੋਜ਼ਿਟਿਵ ਪਲੱਸ ਪੁਆਇੰਟ ਵੀ ਹੁੰਦਾ ਹੈ। ਸੋ ਖੁਦ ਨਾਲ ਇਹ ਗੱਲਾਂ ਚੱਲਦੀਆਂ ਹੁੰਦੀਆਂ ਸੀ ਅਰਸ਼?
ਹਾਂਜੀ, ਉਹ ਮਨ ਦੇ ਵਿੱਚ ਕਿਸੇ ਨੂੰ ਦੱਸਣਾ ਤਾਂ ਕੀ, ਪਰ ਮਨ ਦੇ ਵਿੱਚ ਕਈ ਵਾਰੀ ਸੋਚੀਦਾ ਸੀ, ਜਦੋਂ ਇੱਦਾਂ ਕਿਤੇ ਲੰਘਦੇ ਹਾਂ, ਕੋਈ ਘਰ ਦੇ ਫੈਮਿਲੀ ਦੇ ਮੈਂਬਰ ਨਾਲ ਹੁੰਦਾ ਤਾਂ ਲੋਕ ਹੱਸਦੇ ਆ ਜਾਂ ਇੱਦਾਂ ਮੂੰਹ ਛੁਪਾ ਕੇ ਹੱਸਦੇ ਆ, ਤਾਂ ਥੋੜ੍ਹਾ ਬੜਾ ਫੀਲ ਜਿਹਾ ਹੁੰਦਾ ਸੀ ਵੀ ਯਾਰ ਇਹ ਕੀ ਕਰ ਰਿਹਾ, ਨਾਲ ਨੇ ਸਾਰੇ, ਤਾਂ ਆਪਣੇ ਆਪ Nervous ਹੋ ਜਾਂਦਾ ਸੀ ਮੈਂ ਜੀ।
ਤੇ ਹੁਣ ਉਹ ਲੋਕ ਕਿੰਨਾ ਕੁ ਖੁਸ਼ ਹੁੰਦੇ ਆ ਜਾਂ ਕੀ ਕੀ ਰਿਐਕਸ਼ਨ ਹੁੰਦੇ ਜਦੋਂ ਦੇਖਦੇ ਆ ਕਿ ਅਰਸ਼ ਤਾਂ ਵੱਡੀਆਂ ਵੱਡੀਆਂ ਫਿਲਮਾਂ 'ਚ ਆ ਰਿਹਾ?
ਹਾਂਜੀ, ਉਹ ਦੇਖਦੇ ਆ ਜੀ, ਉਹ ਪਰ ਦੱਸਦੇ ਆ, ਤੂੰ ਫਿਲਮ 'ਚ ਆ ਰਿਹਾ, ਅੱਛਾ ਤੂੰ ਆ ਵਗੈਰਾ, ਇੱਦਾਂ ਇੱਦਾਂ ਕਰਕੇ ਪੁੱਛਦੇ ਜੀ। ਮੈਂ ਕਿਹਾ ਹਾਂਜੀ, ਮੈਂ ਹੀ ਹਾਂ ਜੀ ਇੱਦਾਂ।
ਸਵਾਦ ਆਉਂਦਾ ਤੁਹਾਨੂੰ ਫਿਰ?
ਹਾਂਜੀ, ਪੂਰਾ ਹੀ ਪੂਰਾ। ਤੇ ਹਾਂਜੀ, ਤੇ ਪਰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮੇਰੇ ਨਾਲ ਦੇ ਹੈਗੇ ਆ ਜਿੱਦਾਂ ਮੇਰੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ। ਜਿੱਦਾਂ ਮੇਰੇ ਜੋਬ 'ਤੇ ਮੈਂ ਕਹਿ ਲਓ, ਜਿੱਦਾਂ ਮੇਰੇ ਹੈ ਨਾ ਨਾਲ ਮੈਂ ਜੀ ਮਤਲਬ ਤਹਿਸੀਲਦਾਰ ਸਾਹਿਬ SDM ਦਫ਼ਤਰ ਲੱਗਿਆ ਜੀ, ਉੱਥੇ ਮੈਂ ਪੀਐਨ ਦੀ ਜੋਬ ਕਰਦਾ ਮੈਂ। ਹਾਂਜੀ।
ਤੇ ਉਹ ਜੌਬ ਹਜੇ ਵੀ ਕਰ?
ਹਾਂਜੀ, ਕਰਦਾ ਜੀ ਨਾਲ ਨਾਲ। ਇਹ ਮੇਰਾ ਸ਼ੌਂਕ ਆ ਜੀ, ਉਹ ਮੇਰੀ ਰੋਜੀ ਰੋਟੀ ਮਤਲਬ ਕਹਿ ਲਓ।
ਪੈਸੇ ਕਮਾਉਣੇ ਤਾਂ ਜ਼ਰੂਰੀ ਹੈ।
ਹਾਂ, ਹਾਂਜੀ। ਅਤੇ ਜਿੱਦਾਂ ਮੇਰੇ ਸਟਾਫ ਦੇ ਵਿੱਚ ਨੇ ਹੈ ਨਾ, ਉਹ ਮੇਰੇ ਇੱਦਾਂ ਕਈ ਦੋ ਤਿੰਨ ਜਣੇ ਹੈਗੇ, ਜਿੱਦਾਂ ਕਿ ਆਪਣੇ ਭਰਾਵਾਂ ਤਰ੍ਹਾਂ ਕਹਿ ਲਓ, ਇੱਕ ਸੁਭਾਸ਼ ਨੁਖਵਾਲ ਜੀ, ਅਸ਼ਵਨੀ ਕੁਮਾਰ, ਦੀਪਕ ਸ਼ਰਮਾ ਇੱਦਾਂ ਅਤੇ ਸੁਨੀਲ ਕੁਮਾਰ ਬਿਸ਼ਨੋਈ, ਇੱਦਾਂ ਮਤਲਬ ਹੈ ਜੋ ਕਿ ਮੇਰੇ ਸਟਾਫ ਦੇ ਵਿੱਚ ਨੇ। ਸੁਭਾਸ਼ ਨੋਖਵਾਲ ਜੀ ਜਿੱਦਾਂ ਹੈ ਨਾ, ਉਹ ਮੇਰੇ ਫਾਦਰ ਦੀ ਤਰ੍ਹਾਂ ਹੀ ਮੈਨੂੰ ਸਪੋਰਟ ਕਰਦੇ ਨੇ। ਕੋਈ ਪੈਸੇ ਦੀ ਲੋੜ ਆ, ਕਿਤੇ ਜਾਣਾ ਤਾਂ ਮਤਲਬ ਹਰ ਪਾਸੋਂ ਮੈਨੂੰ ਸਪੋਰਟ ਕਰਦੇ ਨੇ। ਅਤੇ ਇੱਕ ਮੇਰੇ ਹੈਗੇ ਜੀ ਵਿੱਕੀ ਬਾਬਾ ਜੀ, ਮਤਲਬ ਉਹਨਾਂ ਵਿੱਕੀ ਬਾਬਾ ਕਹਿੰਦੇ ਆ, ਉਹ ਸਾਡੇ, ਉਹਨਾਂ ਦੀ ਵੀ ਹਮੇਸ਼ਾ ਮੇਰੇ ਫਾਦਰ ਤਰ੍ਹਾਂ ਹੀ ਉਹਨਾਂ ਦਾ ਵੀ ਸਪੋਰਟ ਰਿਹਾ। ਕਿਤੇ ਵੀ ਕੁਛ ਵੀ ਕਰਨਾ, ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਤੂੰ ਕਰ ਬੇਝਿਜਕ ਹੋ ਕੇ, ਕਿਸੇ ਚੀਜ਼ ਦੀ ਲੋੜ ਹੈ ਤਾਂ ਅਸੀਂ ਖੜ੍ਹੇ ਹਾਂ, ਬੈਠੇ
ਹੁਣ ਕੋਈ ਸੁਪਨਾ ਹੈ? ਵੈਸੇ ਤਾਂ ਸੁਪਨੇ ਬਹੁਤ ਸਾਰੇ ਹੋਣਗੇ, ਹੈ ਨਾ? ਹੁਣ ਤੁਸੀਂ ਅਬੋਹਰ ਤੋਂ ਤੁਸੀਂ ਬੱਸ 'ਚ ਟਰੈਵਲ ਕਰਕੇ ਆਏ ਹੋ?
ਹਾਂ। ਹਾਂਜੀ, ਬਸ ਤੋਂ ਹੀ ਕਰਕੇ ਆਏ ਜੀ।
ਕੀ ਕੀ ਉਸ ਵੇਲੇ ਥਾਟਸ ਦਿਮਾਗ ਦੇ ਵਿੱਚ ਚੱਲਦੇ ਆ ਜਦੋਂ ਇਕੱਲੇ ਸਫ਼ਰ ਕਰ ਰਹੇ ਹੋ?
ਹਾਂਜੀ, ਨਹੀਂ ਜੀ, ਕਦੇ ਸੋਚਦਾ ਵੀ ਇਹ ਚਲੋ ਸਾਡਾ ਸਟਰਗਲ ਹੈ, ਕਦੇ ਜ਼ਰੂਰ ਪਰਮਾਤਮਾ ਸੁਣੇਗਾ, ਕਾਮਯਾਬ ਹੋਵਾਂਗੇ ਤੇ ਚਲੋ ਜੇ ਅਗਰ ਅਬੋਹਰ ਤੋਂ ਵੀ ਆਉਣਾ ਪਿਆ ਤਾਂ ਚਲੋ ਕਦੇ ਪਰਮਾ ਗੱਡੀ ਲੈ ਲਾਂਗੇ ਜੀ, ਗੱਡੀ 'ਤੇ ਆਇਆ ਕਰਾਂਗੇ ਜੀ।
ਕਿਹੜੀ ਗੱਡੀ ਲਓਗੇ ਪਹਿਲੀ, ਕੁਝ ਸੋਚਿਆ?
ਮੈਂ ਤਾਂ ਹਜੇ ਕੀ ਹੀ ਸੋਚੀ ਜਿੰਨੀ।
ਗੱਡੀਆਂ ਦਾ ਸ਼ੌਕ ਹੈ?
ਹਾਂਜੀ, ਬਹੁਤ ਵੱਡੀਆਂ ਗੱਡੀਆਂ ਦਾ ਸ਼ੌਂਕ ਹੈ ਵੈਸੇ ਤਾਂ ਜੀ, ਜਿੱਦਾਂ ਜੀ।
ਵਾਹਿਗੁਰੂ ਮਿਹਰ ਕਰਨਗੇ।
ਹਾਂਜੀ, thank you so much ਜੀ।
ਅਸੀਂ ਤਾਂ ਇਹ ਕਹਿੰਦੇ ਹਾਂ ਕਿ ਹਰ ਸੁਪਨਾ ਜਿਹੜਾ ਤੁਹਾਡਾ ਉਹ ਪੂਰਾ ਹੋਵੇ ਅਰਸ਼, ਐਂਡ ਮੈਨੂੰ ਪਤਾ ਹੁਣ ਪ੍ਰੀਮੀਅਰ ਸ਼ੁਰੂ ਹੋਣ ਵਾਲਾ ਹੈ। Wish you good luck, and ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਇਸ ਤੋਂ ਬਾਅਦ ਤੁਸੀਂ ਸਰਬਾਲਾ ਜੀ ਦੇ ਵਿੱਚ ਨਜ਼ਰ ਆਉਣ ਵਾਲੇ ਹੋ, ਹੈ ਨਾ? ਬੈਕ ਟੂ ਬੈਕ ਫਿਲਮਾਂ ਦੇ ਵਿੱਚ ਨਜ਼ਰ ਆਉਂਦੇ ਰਹੋ ਤਾਂ ਕਿ ਲੋਕੀ ਵੀ ਐਂਟਰਟੇਨ ਹੁੰਦੇ ਰਹਿਣ। ਔਰ ਤੁਹਾਡੀ ਅਕਾਲ ਦੇ ਵਿੱਚ ਬਹੁਤ ਸੋਹਣੀ ਪਰਫਾਰਮੈਂਸ ਸੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ। ਉਮੀਦ ਕਰਦੇ ਹਾਂ ਕਿ ਇਹਦੇ ਵਿੱਚ ਇੱਕ ਵੱਖਰਾ ਕਰੈਕਟਰ ਹੈ ਤੇ ਉਹ ਵੇਖ ਕੇ ਸਵਾਦ ਆ ਜਾਏ।
ਹਾਂਜੀ ਨਾ ਜੀ, ਤੁਸੀਂ ਦੇਖੋਗੇ ਇਸ ਵਿੱਚ ਤੁਸੀਂ ਸਾਰੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਤੁਸੀਂ ਸਾਰੀ ਫਿਲਮ 'ਚ ਹੀ ਹੱਸੋਗੇ। ਕੋਈ ਇਹੋ ਜਿਹਾ ਸੀਨ ਨਹੀਂ ਜਿੱਥੇ ਤੁਸੀਂ ਕਹੋਗੇ ਨਹੀਂ। ਜੇ ਹੁਣ ਜਿੱਥੇ ਤੁਸੀਂ ਮੇਰਾ ਸੀਨ ਦੇਖੋਗੇ, ਤੁਸੀਂ ਕਹਿਣਾ ਯਾਰ ਅਰਸ਼ ਹੋ ਰਿਹਾ ਹੋ ਰਿਹਾ, ਮਤਲਬ ਕਾਫੀ ਫਨੀ ਹੈ, ਜਿੱਦਾਂ ਕਿ ਮੈਂ ਵੀ ਬਹੁਤ ਐਕਸਾਈਟਡ ਹਾਂ ਜੀ।
ਚਲੋ, ਅਸੀਂ ਜਦੋਂ ਫਿਲਮ ਖਤਮ ਹੋਏਗੀ ਉਦੋਂ ਫਿਰ ਮਿਲਦੇ ਹਾਂ। Thank you so much.
Thank you so much ਜੀ।